ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਭਾਈ ਨੂੰ ਜਾਂਦੇ ਆਪਾਂ ਤਾਂ ਬਾਘੇ ਪੁਰਾਣੇ ਤੋਂ ਪਹਿਲਾ ਪਿੰਡ ਹੀ ਬੁੱਧ ਸਿੰਘ ਵਾਲਾ ਆਉਂਦਾ, ਤੇ ਜੇ ਆਪਾਂ ਭਗਤੇ ਵਾਲੇ ਪਾਸੋਂ ਬਾਘੇ ਪੁਰਾਣੇ ਨੂੰ ਆਉਣੇ ਆ ਤੇ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਮਸਾਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਬਾਘਾ ਪੁਰਾਣਾ ਬੁੱਧ ਸਿੰਘ ਵਾਲੇ ਤੋਂ। ਨਸੀਬ ਪੈਲਸ ਦੇ ਬਿਲਕੁਲ ਨਾਲ ਬਾਈ ਦਾ ਘਰ ਆ। ਨਸੀਬ ਪੈਲਸ ਦੀ ਬੈਕ ਸਾਈਡ ਖੇਤ 'ਚ ਵੀਰ ਬੈਠਾ, ਨਸੀਬ ਪੈਲਸ ਦੇ ਨਾਲ ਦੀ ਪਈ ਵੀਰ ਦੇ ਘਰੇ ਜਾਂਦੀ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਤਿੰਨ ਪਸ਼ੂ ਬਾਈ ਦੇ ਸੇਲ ਆ। ਆ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ ਬਾਈ, ਤਿੰਨੇ ਸੂਏ ਸਵਾਏ ਆ, ਤਿੰਨੇ ਸੂਈਆਂ ਵਹਿੜਾਂ।
ਹਾਂਜੀ, ਤਿੰਨੇ।
ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਆ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਗਿਆਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਪ੍ਰੀਤ ਸਿੰਘ, ਬ- ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ ਜੀ।
ਫੋਨ ਨੰਬਰ ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਇੱਕ ਵਾਰੀ ਫੇਰ ਦੱਸ ਦਿਓ
ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਬਾਈ। ਤਿੰਨੇ ਸੂਈਆਂ ਸਵਾਈਆਂ, ਇਹ ਤੋਂ ਸ਼ੁਰੂ ਕਰ ਲਈ।
ਹਾਂਜੀ, ਤਿੰਨੇ ਸੂਈਆਂ ਨੇ।
ਕਿੰਨਵਾਂ ਸੂਆ?
ਹਾਂਜੀ, ਇਹ ਜੀ ਦੂਜਾ ਸੂਆ ਏ ਤੇ ਸੂਈ ਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ, ਤੇ ਦੁੱਧ ਦਸ ਗਿਆਰਾਂ ਕਿਲੋ ਆ।
ਹੂੰ ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਦਸ ਗਿਆਰਾਂ ਕਿਲੋ ਦੁੱਧ ਆ।
ਹਾਂਜੀ, ਦਸ ਗਿਆਰਾਂ।
ਅਗਲਾ ਚੋ ਕੇ ਲੈ ਜੇ।
ਭਲਾ ਹੀ ਚਾਰ ਡੰਗ ਚੋਵੇ।
ਕਿੰਨਾ ਕੁ ਦੁੱਧ ਪਿਆ ਜੀ?
ਦੁੱਧ ਹੀ ਸਾਡੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਦੁੱਧ ਦੇਣਾ ਚਾਹੀਦਾ।
ਜਾਇਜ਼ ਮੁੱਲ
ਜਾਇਜ਼ ਮੁੱਲ ਅੜਤਾਲੀ ਹਜ਼ਾਰ ਕਰ।
ਕੱਢੀਏ ਬਾਹਰ। ਦੋਸਤੋ, ਪੰਜਾਂ ਛੇਆਂ ਦਿਨਾਂ ਦੀ ਸੂਈ ਥੱਲੇ ਗਿਆਨੀ ਕਹਿੰਦਾ ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ ਸਾਡੇ ਵੱਲੋਂ। ਵੀਰ ਕਹਿੰਦਾ ਭਾਵਾਂ ਦੋ ਟਾਈਮ, ਭਾਵਾਂ ਚਾਰ ਟਾਈਮ, ਭਾਵਾਂ ਅਗਲਾ ਪੰਜ ਟਾਈਮ ਕੰਡੇ ਤੇ ਦੁੱਧ ਜੋਖ ਕੇ ਲੈ ਜੇ, ਦਸ ਗਿਆਰਾਂ ਕਿਲੋ ਤਿਆਰ ਹੈ। ਚਵਾਈ ਹੁਣ ਤੁਸੀਂ ਕਰਨੀ ਹੈ ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਵੀਰ ਕਹਿੰਦਾ ਸਾਡੇ ਸੀਲ ਸਾਊ ਪੂਰੀ ਆ, ਤੁਸੀਂ ਵੇਖ ਸਕਦੇ ਆ।
ਸਾਊ ਬਹੁਤ ਆਈ, ਜਿਵੇਂ ਮਰਜ਼ੀ ਆ। ਦੂਜੇ ਪਾਸੇ ਦੀ
ਭਾਵਾਂ ਸਿੱਧੇ ਪਾਸੇ ਦੀ ਬਹਿ ਜਾਓ ਵੀਰ ਕਹਿੰਦਾ, ਭਾਵਾਂ ਪੁੱਠੇ ਪਾਸੇ ਦੀ ਬਹਿ ਜਾਓ। ਹੁਣ ਪੁੱਠੇ ਪਾਸੇ ਬਹਿ ਕੇ ਧਾਰਾ ਮਾਰੀ ਜਾਂਦਾ, ਮੋਘੇ ਵਾਂਗੂ ਆਉਂਦੀ ਆ, ਮੋਟੀ ਧਾਰ ਆ। ਮਗਰਲੇ ਥਾਂ ਚੋਂ ਫੇਰ ਮਾਰ ਦੋ ਧਾਰਾ, ਕਬੈਣੀ ਵਾਲੇ ਮਗਰਲੇ ਥਾਂ ਤੋਂ।
ਹਜੇ ਆਵਾਂ ਨਹੀਂ, ਬੱਚਾ ਨਹੀਂ ਲਾਇਆ, ਉਤਰੀ ਨਹੀਂ ਨਾ।
ਹਾਂ ਸਹੀ ਆ ਦੋਸਤੋ, ਅਜੇ ਕੋਈ ਪਸਮਾਈ ਨਹੀਂ, ਸਿੱਧੀਆਂ ਹੀ ਧਾਰਾਂ ਮਾਰਤੀਆਂ। ਬਾਕੀ ਸੂਈ ਸਵਾਈ ਆ, ਗੱਭਣ ਪਸ਼ੂ ਦਾ ਵਹਿਮ ਹੁੰਦਾ। ਭਾਵਾਂ ਦੋ ਟਾਈਮ ਵੀਰ ਕਹਿੰਦਾ, ਭਾਵਾਂ ਸਾਡੇ ਵੱਲੋਂ ਪੰਜ ਦਿਨ ਲਗਾਤਾਰ ਅਗਲਾ ਸੁਬਾਹ ਸ਼ਾਮ ਆਈ ਜਾਵੇ, ਦੁੱਧ ਜੋਖ ਕੇ ਅਗਲਾ ਆਪਦਾ ਲੈ ਜੇ। ਵੀਰ ਕਹਿੰਦਾ ਸਾਡੇ ਹਿਸਾਬ ਨਾਲ ਲੱਗਦਾ ਕਿ ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂਗੀ, ਕਿਉਂਕਿ ਦਿਨ ਥੋੜ੍ਹੇ ਹੋਏ ਆ, ਹਜੇ ਦੁੱਧ ਵੱਧ ਜੂਗੀ।
ਵਧਣਾ ਦੁੱਧ ਹੈਗਾ ਸੇਵਾ ਨਾਲ। ਇਹ ਕਰਮ ਵਾਲੀਆਂ ਖੁਰਾਕ ਪਾਉਣੇ ਆ, ਵੱਧਦੀਆਂ ਵੀ ਬਹੁਤ ਛੇਤੀ ਆ, ਤੇ ਜੇ ਨਾ ਖੁਰਾਕ ਪਾਈ ਤੂੜੀ ਤੇ ਬੰਨ੍ਹਤੀਆਂ ਫਿਰ ਪਿੱਛੇ ਵੀ ਬਹੁਤ ਛੇਤੀ ਮੁੜ ਆਉਂਦੀਆਂ। ਸੀਲ ਸਾਊ ਫੁੱਲ ਹੈ। ਮੁੱਲ ਅੜਤਾਲੀ ਹਜ਼ਾਰ ਜੀ।
ਹਾਂਜੀ, ਵਿੱਚੋਂ ਮਾਨ ਤਾਨ ਕਰ।
ਠੀਕ ਹੈ ਜੀ, ਅੜਤਾਲੀ ਹਜ਼ਾਰ ਮੁੱਲ ਆ, ਵਿੱਚੋਂ ਮਾਨਤਾਨ ਹੋ ਜੂ। ਬਾਈ ਮੈਂ ਵੀਡੀਓ ਬਣਾਈ ਜਾਣਾ, ਦੋ ਨੰਬਰ ਬਾਰੇ ਦੱਸ ਦਈਏ ਜੀ।
ਇਹ ਤੀਜਾ ਸੂਆ ਏ, ਬੱਚਾ ਇਹਦਾ ਮਰ ਗਿਆ, ਸੂਈ ਨੂੰ ਅੱਜ ਪੰਦਰਾਂ ਦਿਨ ਹੋ ਗਏ ਆ ਜੀ।
ਠੀਕ ਹੈ ਜੀ, ਬੱਚਾ ਮਰ ਗਿਆ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ, ਦੁੱਧ ਜੀ ਇਸ ਟਾਈਮ ਇਹਦੇ ਥੱਲੇ ਚੌਦਾਂ ਕਿੱਲੋ ਆ।
ਦੁੱਧ ਕਿੰਨਾ ਜੀ? ਚੌਦਾਂ ਕਿਲੋ।
ਹਾਂਜੀ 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 ਕੰਡੇ ਤੇ ਚੜਾ ਕੇ।
ਜੋਖਣ ਵਾਲਾ ਮੁੱਲ
ਮੁੱਲ ਜੀ ਇਹਦਾ ਪੰਤਾਲੀ ਹਜ਼ਾਰ।
ਕੱਢੀਏ ਬਾਹਰ ਨੂੰ। ਇੱਕ ਨੰਬਰ ਅੜਤਾਲੀ ਹਜ਼ਾਰ ਦੀ, ਦਸ ਗਿਆਰਾਂ ਕਿਲੋ ਦੁੱਧ ਹੈ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਮਗਰ ਵੱਛਾ। ਸਹੀ ਮੈਨੇ ਪਸ਼ੂ ਬਾਹਰੀ ਚੌਧੀ ਦੇਣੀ, ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ।
ਇਹਦੀ ਆਪਣੇ ਕੋਲੇ ਵੀਡੀਓ ਵੀ ਆ ਸੂਈ ਦੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਦੋ ਨੰਬਰ ਦੀ ਆਪਣੇ ਕੋਲੇ ਵੀਡੀਓ ਵੀ ਹੈਗੀ ਆ ਸੂਈ ਦੀ, ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ,
ਜੇ ਕਿਸੇ ਭੈਣ ਭਰਾ ਨੇ ਵੀਡੀਓ ਵੇਖਣੀ ਹੋਵੇ, ਵੀਰ ਕਹਿੰਦਾ ਆਪਾਂ ਵੀਡੀਓ ਤੁਹਾਨੂੰ WhatsApp ਤੇ ਸੈਂਡ ਕਰ ਦਿਆਂਗੇ, ਅਗਲਾ ਆਪਦੀ ਵੀਡੀਓ ਵੇਖ ਕੇ ਤਸੱਲੀ ਕਰ ਲੇ।
ਸੀਲ ਸਾਊ ਇਹ ਵੀ ਬਹੁਤ ਆ।
ਸੀਲ ਸਾਊ ਬਾਈ ਕਹਿੰਦਾ ਇਹ ਵੀ ਬਹੁਤ ਆ, ਚੌਦਾਂ ਕਿਲੋ ਤਿਆਰ ਆ ਦੁੱਧ ਕੰਡੇ ਦੇ ਜੋਖਣ ਵਾਲਾ। ਭਰਾਵੋ ਗੱਭਣ ਦੀ ਤਾਂ ਤੁਸੀਂ ਤਸੱਲੀ ਨਹੀਂ ਕਰ ਸਕਦੇ, ਉਹਦਾ ਤਾਂ ਤੁਸੀਂ ਚੀਪਾ ਕੱਢ ਕੇ ਹੀ ਵੇਖਣਾ ਹੁੰਦਾ ਕਿ ਥਣ ਵਗਦੇ ਆ, ਬਸ ਉਹਨਾਂ ਹੀ ਕਰ ਸਕਦੇ ਆ ਆਪਾਂ, ਕਿਉਂਕਿ ਉਹਨੂੰ ਚੋ ਕੇ ਵੇਖ ਤਾਂ ਸਕਦੇ ਨਹੀਂ, ਕਿਉਂਕਿ ਸੂਈ ਨਹੀਂ ਹੁੰਦੀ, ਗੱਭਣ ਆ। ਤੇ ਜਿਹੜਾ ਪਸ਼ੂ ਸੂਇਆ ਸਵਾਇਆ, ਹੱਥ ਜੋੜ ਕੇ ਬੇਨਤੀ ਆ, ਦੋ ਟਾਈਮ ਚੋ ਕੇ ਲੈ ਜਾ ਕਰੋ। ਜੇ ਧਾਰਾ ਮਾਰ ਕੇ ਲੈ ਜਾਣੀ ਉਹ ਤੁਹਾਡੀ ਮਰਜ਼ੀ ਆ। ਮੇਰੇ ਵੱਲੋਂ ਭਾਵੇਂ ਚਾਰ ਟਾਈਮ ਚੋਲੋ, ਬਾਈ ਵੀ ਕਹਿੰਦਾ ਮੇਰੇ ਘਰੋਂ ਚਾਰ ਟਾਈਮ ਚੋ ਕੇ ਲੈ ਜੇ ਅਗਲਾ ਭਾਵੇਂ, ਤੇ ਭਾਵੇਂ ਧਾਰਾ ਮਾਰ ਕੇ ਲੈ ਜੇ, ਉਹ ਅਗਲੇ ਦੀ ਮਰਜ਼ੀ ਆ। ਇਹਦਾ ਮੁੱਲ ਪੰਤਾਲੀ ਹਜ਼ਾਰ ਜੀ।
ਹਾਂਜੀ, ਪੰਤਾਲੀ ਹਜ਼ਾਰ।
ਦੋ ਨੰਬਰ ਪੰਤਾਲੀ ਹਜ਼ਾਰ ਦੀ, ਚੌਦਾਂ ਕਿਲੋ ਨੈਟ ਦੁੱਧ ਕੰਡੇ ਵਾਲਾ। ਵਹਿੜਾਂ ਤਿੰਨੇ ਹੀ ਵੱਡੀਆਂ, ਤਿੰਨਾਂ ਵਹਿੜਾਂ ਦੀ ਸੇਮ ਹੀ ਹਾਈਟ ਆ, ਤੁਸੀਂ ਵੇਖ ਸਕਦੇ ਆ। ਅੱਗੇ ਆ ਜਾਈਏ ਲਾਸਟ ਤੇ ਜੀ। ਕਿੰਨਵਾਂ ਸੂਆ ਬਾਈ?
ਇਹ ਜੀ ਤੀਜਾ ਸੂਆ, ਇਹਨੂੰ ਦਸ ਕੁ ਦਿਨ ਹੋ ਗਏ ਸੂਈ ਨੂੰ ਤੇ ਬੱਚਾ ਇਹਦਾ ਵੀ ਮਰ ਗਿਆ।
ਇਹਦਾ ਵੀ ਬੱਚਾ ਚੜਾਈ ਕਰ ਗਿਆ, ਇਹਦਾ ਵੀ ਕਰ ਗਿਆ।
ਹਾਂਜੀ, ਗਰਮੀ ਬਾਹਲੀ ਕਾਰਨ ਹੈ।
ਦੁੱਧ ਕਿੰਨਾ ਜੀ? ਹਾਂ ਇਹ ਤਾਂ ਗੱਲ ਹੈਗੀ ਆ।
ਹਾਂਜੀ, ਦੁੱਧ ਇਹਦੇ ਥੱਲੇ ਵੀ ਚੌਦਾਂ ਪੰਦਰਾਂ ਜੀ।
ਮੁੱਲ
ਮੁੱਲ ਇਹਦਾ ਵੀ ਪੰਤਾਲੀ ਹਜ਼ਾਰ।
ਕੱਢੀਏ ਬਾਹਰ ਨੂੰ। ਇੱਕ ਨੰਬਰ ਅੜਤਾਲੀ ਹਜ਼ਾਰ ਦੀ, ਦੋ ਨੰਬਰ ਪੰਤਾਲੀ ਹਜ਼ਾਰ ਦੀ, ਤਿੰਨ ਨੰਬਰ ਪੰਤਾਲੀ ਹਜ਼ਾਰ ਦੀ। ਤਿੰਨ ਨੰਬਰ ਥੱਲੇ ਵੀ ਬਾਈ ਕਹਿੰਦਾ ਦੁੱਧ ਚੌਦਾਂ ਪੰਦਰਾਂ ਕਿਲੋ ਹੈ
ਦੁੱਧ ਇਹ ਵੀ ਗਾਂ ਵੀਹ ਬਾਈ ਕਿਲੋ ਦੇ ਦੂਗੀ, ਵੱਡੀ ਬਹੁਤ ਆ।
ਦੁੱਧ। ਬਾਈ ਕਹਿੰਦਾ ਇਹ ਵੀ ਗਾਂ ਵੀਹ ਬਾਈ ਕਿਲੋ ਪਿਆਜੂ, ਤਾਜੀ ਸੂਈ ਹੈ। ਬੱਚਾ ਬਾਈ ਕਹਿੰਦਾ ਗਰਮੀ ਥੋੜੀ ਜਿਹੀ ਜ਼ਿਆਦੇ ਆ, ਤੁਹਾਨੂੰ ਵੀ ਪਤਾ ਕੇਅਰ ਨਹੀਂ ਹੋਈ, ਬੱਚੇ ਦੋਵਾਂ ਵਹਿੜਾਂ ਦੇ ਚੜ੍ਹਾਈ ਕਰ ਗਏ ਆ।
ਬਾਕੀ ਵੱਡੀ ਬੁੱਢੀ ਬਹੁਤ ਆ ਬੈੜ।
ਹੂੰ ਵੱਡੀ ਬਹੁਤ ਆ। ਬਾਕੀ ਵੀਡੀਓ ਬਾਈ ਹੁਣਾਂ ਕੋਲੇ ਹੈਗੀ ਆ, ਜੇ ਕਿਸੇ ਨੇ ਵੀਡੀਓ ਵੇਖਣੀ ਹੋਵੇ ਬੱਚੇ ਦੀ, ਸੂੰਦੀਆਂ ਦੀ ਵੀਡੀਓ ਹੈਗੀ ਆ, ਉਹ ਅਗਲਾ ਵੇਖ ਕੇ ਆਪਦੀ ਤਸੱਲੀ ਕਰ ਲੇ।
ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਕਾਲੇ ਰੰਗ ਦੀ ਵਹਿੜ, ਦੂਜਾ ਸੂਆ, ਚੌਦਾਂ ਪੰਦਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਆ ਜਿਹੜਾ ਤੁਸੀਂ ਚੋ ਲੈਣਾ।
ਆਉਂ ਜੀ, ਆਪਾਂ ਤਾਂ ਉਹ ਕੰਮ ਨਹੀਂ ਕਰਨਾ, ਨਹੀਂ ਪੜ੍ਹੇ ਨਹੀਂ ਬੱਚਾ ਲਾ ਲਈਏ ਤੇ ਆਪਾਂ ਉਹ ਕੰਮ ਨਹੀਂ ਕਰਨਾ ਹੈਗਾ ਵੀ ਜਿਵੇਂ ਇਹ।
ਹਾਂ, ਜਿਵੇਂ ਸੇ ਹੈਗੇ ਆ ਉਵੇਂ ਹੈਗੇ ਆ।
ਹਾਂਜੀ,
ਦੋਸਤੋ, ਇਹ ਵੀ ਗੱਲ ਨੋਟ ਕਰਨ ਵਾਲੀ ਹੈ, ਬਾਈ ਕਹਿੰਦਾ ਲਾਉਣ ਨੂੰ ਤਾਂ ਆਪਾਂ ਬੱਚੇ ਖੜਾ ਦਈਏ ਭਾਵੇਂ ਮੂਹਰੇ ਤਾਜ਼ੀਆਂ ਸੂਈਆਂ ਵਾ, ਪਰ ਨਾ ਬਾਈ ਕਹਿੰਦਾ ਆਪਾਂ ਗਲਤ ਕੰਮ ਕੀਤਾ ਨਾ ਕਰਨਾ। ਇੱਕ ਨੰਬਰ ਦਾ ਬੱਚਾ ਹੈਗਾ, ਦੋ ਨੰਬਰ ਦਾ ਤੇ ਤਿੰਨ ਨੰਬਰ ਦਾ ਦੋਵਾਂ ਦੇ ਬੱਚੇ ਬਾਈ ਕਹਿੰਦਾ ਗਰਮੀ ਕਰਕੇ ਚੜ੍ਹਾਈ ਕਰ ਗਏ ਆ, ਆਏਂ ਵੇਚਣੀਆਂ। ਵਧੀਆ ਗੱਲ ਆ ਜਿਹੜਾ ਭੈਣ ਭਰਾ ਕੋਈ ਬੱਚੇ ਲਾਉਂਦਾ, ਪਰ ਮਾੜੀਆਂ ਗੱਲਾਂ। ਜਿੰਨਾ ਕੁ ਕੰਮ ਕਰਦੇ ਆ, ਕੋਈ ਥੋੜ੍ਹਾ ਕਰਦਾ ਕੋਈ ਬਾਹਲਾ ਕਰਦਾ, ਸਾਫ ਸੁਥਰਾ ਕਰੋ, ਇਮਾਨਦਾਰੀ ਨਾਲ ਕਰ ਲਓ, ਕਿਉਂਕਿ ਸਹੀ ਮਾਇਨੇ ਹੱਕ ਦਾ ਇਮਾਨਦਾਰੀ ਦਾ ਪੈਸਾ ਹੀ ਖੜਦਾ। ਦੋ ਨੰਬਰ ਵਾਲਾ ਪੈਸਾ ਤੁਹਾਨੂੰ ਪਤਾ ਹੀ ਖੜਦਾ ਘੱਟ ਹੀ ਆ, ਕਿਸੇ ਕਿਸੇ ਦੇ ਹੀ ਹਾਜ਼ਮ ਆਉਂਦਾ, ਬਾਹਲਿਆਂ ਦਾ ਤਾਂ ਦੁੱਗਣੇ ਹੋ ਕੇ ਨਿਕਲ ਜਾਂਦੇ ਆ। ਇਹ ਤਿੰਨ ਪਸ਼ੂ ਸੇਲ ਆ, ਸੂਈਆਂ ਸਵਾਈਆਂ ਵਹਿੜਾਂ, ਤਿੰਨੇ ਕੱਦ ਕਾਠ ਵਾਲੀਆਂ।
ਪਾਣੀ ਵੀ ਹੁਣ ਗਾਂ ਉਤਰਿਆ ਹੀ ਆ ਹੁਣ।
ਹਾਂ ਦੋਸਤੋ, ਧਾਰਾਂ ਮਾਰੀਆਂ ਕਰਕੇ ਹੁਣ ਪਾਸੇ ਆਈ ਆ। ਚਵਾਈ ਵੇਖੋ ਹੁਣ ਤੁਸੀਂ, ਹੂੰ ਪੂਰੀ ਚੰਗੀ ਚਵਾਈ ਆ। ਬਾਕੀ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ, ਭਾਵੇਂ ਦਸ ਦਿਨ ਚੋਲੋ, ਵੀਰ ਗਿਆਨੀ ਕਹਿੰਦਾ ਖੁੱਲੀ ਛੋੜ ਹੈ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਜਾਇਜ਼ ਜੇ ਮੁੱਲ ਦੀਆਂ ਤਾਜ਼ੀਆਂ ਸੂਈਆਂ ਸਵਾਈਆਂ ਤਿੰਨ ਵੱਡੀਆਂ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ। ਫੋਟ ਸ਼ਾਂਕ ਕਿਸੇ ਦੇ ਵੀ ਨਹੀਂ, ਸਾਰੀਆਂ ਦੀ ਥਣ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ, ਕੱਦ ਵੱਡੇ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।